ਦੋਸਤੋ, ਸਾਹਮਣੇ ਜਿਸ ਜੋੜੇ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਸ ਜੋੜੇ ਦੇ ਨਾਲ ਪੂਰੇ 8 ਘੰਟੇ ਤੱਕ ਲਗਾਤਾਰ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸੀ, ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਤਾਂ ਅੱਜ ਦੀ ਸਟੋਰੀ ਬੱਚਿਆਂ ਵਾਸਤੇ ਬਿਲਕੁਲ ਨਹੀਂ ਹੈ, ਤਾਂ ਪਲੀਜ਼ ਬੱਚੇ ਇਸ ਵੀਡੀਓ ਤੋਂ ਦੂਰ ਰਹਿਣ। ਤਾਂ ਟਾਈਮ ਨਾ ਵੇਸਟ ਕਰਦੇ ਹਾਂ, ਆਪਾਂ ਚੱਲਦੇ ਹਾਂ ਅੱਜ ਦੀ ਕਹਾਣੀ ਵੱਲ। ਤੇ ਦੋਸਤੋ, ਕਹਾਣੀ ਹੈਗੀ ਆ ਫੀ ਕਾਉਂਟੀ ਸ਼ੈਂਡੋਂਗ ਦੀ, ਜਿੱਥੇ ਇਸ ਜੋੜੇ ਦਾ 24 ਅਕਤੂਬਰ 2012 ਦੇ ਵਿੱਚ ਵਿਆਹ ਹੋਇਆ ਸੀਗਾ। ਤੇ ਜਦੋਂ ਇਹਨਾਂ ਦਾ ਵਿਆਹ ਹੋਇਆ, ਇਹ ਆਪਣੇ ਪੁਰਾਣੇ ਘਰ ਤੋਂ ਸ਼ਿਫਟ ਹੋ ਕੇ ਇੱਕ ਨਵੇਂ ਘਰ ਦੇ ਵਿੱਚ ਸ਼ਿਫਟ ਹੋਏ ਸੀ। ਬਹੁਤ ਖੁਸ਼ੀ ਦੇ ਨਾਲ ਦੋਨੇ ਜਾਣੇ ਰਹਿ ਰਹੇ ਸੀਗੇ। ਇਸ ਮੁੰਡੇ ਦਾ ਨਾਮ ਸੀਗਾ ਸੁਨ ਗੈਂਗ, ਆ ਜਿਹੜੀ ਕੁੜੀ ਸੀ ਇਹਦਾ ਨਾਮ ਸੀਗਾ ਲੀ ਹੋਂਗ, ਤੇ ਇਸ ਮੁੰਡੇ ਦੀ ਮਾਂ ਦਾ ਨਾਮ ਸੀਗਾ ਲਿਊ ਡੇਨੀਆਂਗ, ਜੋ ਆਪਣੇ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਕਿਉਂਕਿ ਇਹਦਾ ਮੁੰਡਾ ਸੀਗਾ, ਉਹਦਾ ਜਦੋਂ ਵਿਆਹ ਹੋ ਗਿਆ, ਉਹ ਆਪਣੇ ਨਵੇਂ ਘਰ ਦੇ ਵਿੱਚ ਆਪਣੀ ਘਰਵਾਲੀ ਦੇ ਨਾਲ ਸ਼ਿਫਟ ਹੋ ਗਿਆ ਸੀਗਾ। ਟਾਈਮ ਆਂਦਾ 15 ਮਈ 2013 ਦਾ। ਲਿਊ ਡੇਨੀਆਂਗ ਆਪਣੇ ਘਰ ਦੇ ਵਿੱਚ ਰਸੋਈ 'ਚ ਕੰਮ ਕਰ ਰਹੀ ਹੁੰਦੀ ਆ, ਕਿਉਂਕਿ ਇਹਨੇ ਸ਼ਾਮ ਨੂੰ ਡਿਨਰ ਵਾਸਤੇ ਆਪਣੇ ਮੁੰਡੇ ਤੇ ਆਪਣੀ ਨੂੰਹ ਨੂੰ ਡਿਨਰ ਵਾਸਤੇ ਬੁਲਾਇਆ ਹੁੰਦਾ ਆ, ਤੇ ਇਹ ਉਹਨਾਂ ਵਾਸਤੇ ਖਾਣ ਪੀਣ ਦਾ ਸਮਾਨ ਤਿਆਰ ਕਰਦੀ ਹੁੰਦੀ ਆ। ਸ਼ਾਮ ਪੈ ਜਾਂਦੀ ਆ 4-5 ਵਜੇ, ਇਹ ਆਪਣੇ ਮੁੰਡੇ ਨੂੰ ਸਨ ਗੈਂਗ ਨੂੰ ਫੋਨ ਕਰਦੀ ਆ ਤੇ ਉਹ ਫੋਨ ਨਹੀਂ ਚੱਕਦਾ ਅੱਗੋਂ ਦੀ। ਅੱਧਾ ਘੰਟਾ ਵੇਟ ਕਰਦੀ ਆ, ਅੱਧੇ ਘੰਟੇ ਬਾਅਦ ਦੁਬਾਰਾ ਇਹ ਆਪਣੇ ਮੁੰਡੇ ਨੂੰ ਫੋਨ ਕਰਦੀ ਆ, ਬਟ ਅੱਧੇ ਘੰਟੇ ਬਾਅਦ ਵੀ ਮੁੰਡਾ ਇਹਦਾ ਦੁਬਾਰਾ ਫੋਨ ਨਹੀਂ ਚੱਕਦਾ। ਲਗਾਤਾਰ 3-4 ਵਾਰ ਫੋਨ ਕਰਨ ਤੋਂ ਬਾਅਦ ਜਦੋਂ ਉਹਨੇ ਦੇਖਿਆ ਵੀ ਉਹਦਾ ਮੁੰਡਾ ਫੋਨ ਨਹੀਂ ਚੱਕ ਰਿਹਾ, ਫਿਰ ਉਹਨੇ ਆਪਣੀ ਨੂੰਹ ਨੂੰ ਲੀ ਹੋਂਗ ਨੂੰ ਫੋਨ ਕੀਤਾ ਤਾਂ ਉਹਦਾ ਫੋਨ ਸਵਿਚ ਆਫ ਆ ਰਿਹਾ ਸੀਗਾ। ਥੋੜਾ ਟਾਈਮ ਇਹ ਵੇਟ ਕਰਦੀ ਰਹੀ ਆ, ਇਹਨਾਂ ਗੁੱਸੇ ਦੇ ਵਿੱਚ ਸੀਗੀ, ਬਟ ਥੋੜੀ ਦੇਰ ਬਾਅਦ ਇਹਨੇ ਸੋਚਿਆ ਵੀ ਕੋਈ ਪ੍ਰੋਬਲਮ ਵੀ ਹੋ ਸਕਦੀ ਆ, ਮੈਂ ਕਿਉਂ ਨਾ ਇਹਦੇ ਘਰ ਜਾ ਕੇ ਦੇਖਾਂ। ਤਾਂ ਜਿੱਦਾਂ ਹੀ ਲਿਊ ਡੇਨੀਆਂਗ ਆਪਣੇ ਘਰ ਨੂੰ ਲੋਕ ਲਗਾ ਕੇ ਆਪਣੇ ਮੁੰਡੇ ਦੇ ਨਵੇਂ ਘਰ ਵੱਲ ਨੂੰ ਜਾਂਦੀ ਹੈ, ਘਰ ਦੇ ਉੱਤੇ ਥੋੜੀ ਦੂਰੀ ਤੇ ਪਹੁੰਚਦੀ ਆ ਤਾਂ ਦੇਖਦੀ ਆ ਵੀ ਦਰਵਾਜ਼ਾ ਬਾਹਰੋਂ ਦੀ ਜਿਹੜਾ ਮੇਨ ਗੇਟ ਸੀਗਾ ਉਹ ਤਾਂ ਲੱਗਾ ਹੋਇਆ ਆ, ਬਟ ਜਦੋਂ ਘਰ ਦੇ ਕੋਲ ਜਾਂਦੀ ਆ ਤਾਂ ਅੰਦਰਲੇ ਦਰਵਾਜ਼ੇ ਖੁੱਲੇ ਹੁੰਦੇ ਆ ਤੇ ਬਾਹਰੋਂ ਦੀ ਕੁੰਡਾ ਖੋਲ ਕੇ ਘਰ ਦੇ ਵਿੱਚ ਐਂਟਰ ਕਰ ਜਾਂਦੀ ਆ। ਤੇ ਜਦੋਂ ਇਹ ਘਰ ਦੇ ਵਿੱਚ ਐਂਟਰ ਕਰਦੀ ਤਾਂ ਦੇਖਦੀ ਸਾਰੀ ਸਫਾਈ ਹੋਈ ਹੁੰਦੀ ਆ ਐਂਡ ਘਰ ਨੀਟ ਐਂਡ ਕਲੀਨ ਹੋਇਆ ਹੁੰਦਾ ਆ, ਤੇ ਟੇਬਲ ਦੇ ਉੱਤੇ ਕੁਝ ਸਮਾਨ ਖਾਣ ਪੀਣ ਦਾ ਪਿਆ ਹੁੰਦਾ ਆ। ਇਹ ਆਪਣੇ ਮੁੰਡੇ ਨੂੰ ਤੇ ਕੁੜੀ ਨੂੰ ਆਵਾਜ਼ ਮਾਰਦੀ ਆ ਤਾਂ ਉਧਰੋਂ ਦੀ ਕੋਈ ਵੀ ਘਰ ਚੋਂ ਆਵਾਜ਼ ਨਹੀਂ ਬਾਹਰ ਆਉਂਦੀ। ਤਾਂ ਇਹਨੂੰ ਇੱਕ ਚੀਜ਼ ਬਹੁਤ ਅਜੀਬ ਲੱਗਦੀ, ਕਿਉਂਕਿ ਉਹਨਾਂ ਦੇ ਕੋਲ ਇੱਕ ਪਾਲਤੂ ਡੌਗ ਸੀਗਾ ਤੇ ਜਦੋਂ ਵੀ ਲੀ ਡੇਨੀਆਂਗ ਉਸ ਘਰ ਦੇ ਵਿੱਚ ਆਂਦੀ ਸੀ ਤਾਂ ਉਹ ਕੁੱਤਾ ਉਹਦਾ ਬੜੇ ਪਿਆਰ ਦੇ ਨਾਲ ਸਵਾਗਤ ਕਰਦਾ ਹੁੰਦਾ ਸੀਗਾ, ਤੇ ਉਹ ਉਸ ਦਿਨ ਕੁੱਤਾ ਵੀ ਇਹਨੂੰ ਮਿਲਣ ਵਾਸਤੇ ਨਹੀਂ ਆਇਆ ਤੇ ਨਾ ਉਹ ਭੌਂਕਿਆ। ਤੇ ਲੀ ਡੇਨੀਆਂਗ ਨੂੰ ਇਹ ਬਹੁਤ ਅਜੀਬ ਲੱਗਾ ਤੇ ਉਹ ਘਰ ਦੇ ਵਿੱਚ ਆਸੇ-ਪਾਸੇ ਲੱਭਣ ਲੱਗ ਗਈ। ਤਾਂ ਜਿੱਦਾਂ ਹੀ ਉਹਨੇ ਘਰ ਦੇ ਪਾਸੇ ਲੱਭਦੇ ਲੱਭਦੇ ਇੱਕ ਘਰ ਦੀ ਨੁੱਕਰ ਦੇ ਵਿੱਚ ਦੇਖਿਆ ਤਾਂ ਉੱਥੇ ਉਹ ਡੌਗ ਮਰਿਆ ਹੋਇਆ ਪਿਆ ਹੋਇਆ ਸੀ, ਜਿਹਦਾ ਸਿਰ ਬੜੀ ਬੁਰੀ ਤਰੀਕੇ ਦੇ ਨਾਲ ਕੁਚਲਿਆ ਹੋਇਆ ਸੀਗਾ। ਇਹ ਚੀਜ਼ ਦੇਖ ਕੇ ਲਿਊ ਡੇਨੀਆਂਗ ਘਬਰਾ ਕੇ ਥੱਲੇ ਡਿੱਗ ਗਈ, ਤਾਂ ਉਹਨੇ ਭੱਜ ਕੇ ਫਟਾਫਟ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਮੇਰਾ ਇੱਥੇ ਪੁੱਤ ਤੇ ਮੇਰੀ ਨੂੰਹ ਗਾਇਬ ਆ ਤੇ ਉੱਥੇ ਪਾਲਤੂ ਜਿਹੜਾ ਡੋਗ ਰੱਖਿਆ ਸੀਗਾ ਉਹਨੂੰ ਵੀ ਬੜੀ ਬੁਰੇ ਤਰੀਕੇ ਦੇ ਨਾਲ ਕਿਸੇ ਨੇ ਮਾਰ ਦਿੱਤਾ ਆ। ਤਾਂ ਪੁਲਿਸ ਵਾਲੇ ਵੀ 10 ਮਿੰਟਾਂ ਦੇ ਵਿੱਚ ਉੱਥੇ ਫਟਾਫਟ ਪਹੁੰਚੇ। ਤਾਂ ਜਦੋਂ ਉਹਨਾਂ ਨੇ ਘਰ ਦੇ ਹਾਲਾਤ ਦੇਖੇ, ਕੈਮਰੇ ਘਰ ਦੇ ਟੁੱਟੇ ਹੋਏ ਸੀਗੇ, ਤਾਂ ਉਹ ਕੈਮਰਾ ਦੇ ਨਾਲ ਜੋ ਕੰਪਿਊਟਰ ਅਟੈਚ ਸੀਗਾ, ਉਹ ਕੰਪਿਊਟਰ ਤਾਂ ਜੋ ਸਿਸਟਮ ਸੀਗਾ ਉਹ ਸਾਰਾ ਉੱਥੋਂ ਗਾਇਬ ਹੋਇਆ ਪਿਆ ਸੀਗਾ। ਤਾਂ ਫਿਰ ਉਹਨਾਂ ਨੇ ਜਦੋਂ ਚੰਗੀ ਤਰ੍ਹਾਂ ਆਪਣੀ ਟੀਮ ਬੁਲਾ ਕੇ ਜਾਂਚ ਕੀਤੀ ਤਾਂ ਉਸ ਘਰ ਦੇ ਵਿੱਚੋਂ ਕੁਝ ਖੂਨ ਦੇ ਧੱਬੇ ਦੇ ਨਿਸ਼ਾਨ ਮਿਲੇ। ਤਾਂ ਪੁਲਿਸ ਵਾਲਿਆਂ ਨੂੰ ਕਲੀਅਰ ਹੋ ਗਿਆ ਵੀ ਜ਼ਰੂਰ ਇੱਥੇ ਕੋਈ ਨਾ ਕੋਈ ਵੱਡਾ ਕਾਂਡ ਹੋਇਆ ਆ। ਤਾਂ ਫਿਰ ਉਹਨਾਂ ਨੇ ਆਪਣੀ ਪੂਰੀ ਰੈਸਕਿਊ ਟੀਮ ਲਿਆ ਕੇ ਇਸ ਕੇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ 50-50, 100-100 ਕਿਲੋਮੀਟਰ ਦੀ ਦੂਰੀਆਂ ਦੇ ਉੱਤੇ ਸਰਚ ਕਰਨਾ ਸ਼ੁਰੂ ਕਰ ਦਿੱਤਾ ਵੀ ਆਖਰ ਲੀ ਹੋਂਗ ਤੇ ਸਨ ਗੈਂਗ ਗਏ ਕਿੱਥੇ ਤੇ ਇਸ ਕੁੱਤੇ ਨੂੰ ਕਿਹਨੇ ਮਾਰਿਆ ਸੀਗਾ। ਤਾਂ ਇਹਨਾਂ ਦੇ ਘਰ ਦੀ ਥੋੜੀ ਹੀ ਦੂਰੀ ਦੇ ਉੱਤੇ ਇੱਕ ਝੀਲ ਵਗਦੀ ਸੀਗੀ। ਤਾਂ ਉਸ ਝੀਲ ਦੇ ਕੋਲ ਜਦੋਂ ਗਏ ਤਾਂ ਉੱਥੇ ਪੁਲਿਸ ਵਾਲਿਆਂ ਨੂੰ ਦੋ ਵੱਡੇ ਵੱਡੇ ਪੋਲੀਥੀਨ ਮਿਲੇ ਜਿਹਦੇ ਵਿੱਚ ਕਬਾੜ ਸੀਗਾ। ਤਾਂ ਪੁਲਿਸ ਵਾਲਿਆਂ ਨੇ ਜਦੋਂ ਕਬਾੜ ਨੂੰ ਖੋਲ੍ਹਿਆ, ਆ ਤੁਸੀਂ ਉਸ ਦੀ ਫੋਟੋ ਦੇਖ ਸਕਦੇ ਹੋ, ਉਹਦੇ ਵਿੱਚ ਦੋ ਪੈਂਟਾਂ ਦੇ ਜੋੜੇ, ਤਾਂ ਇੱਕ ਸਿਕਿਉਰਿਟੀ ਕਾਰਡ, ਤਾਂ ਇੱਕ ਬੈਂਕ ਕਾਰਡ ਮਿਲਿਆ। ਤਾਂ ਫਿਰ ਪੁਲਿਸ ਵਾਲਿਆਂ ਨੂੰ ਲੱਗਿਆ ਵੀ ਇਹ ਕੇਸ ਕੁਝ ਜ਼ਿਆਦਾ ਉਲਝਿਆ ਹੋਇਆ। ਤਾਂ ਫਿਰ ਉਹਨਾਂ ਨੇ ਆਪਣੇ ਸ਼ਿਕਾਰੀ ਕੁੱਤਿਆਂ ਨੂੰ ਲੈ ਕੇ ਇਸ ਕੇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਹ ਜਿਹੜੇ ਸ਼ਿਕਾਰੀ ਡੌਗ ਸੀਗੇ ਉਹ ਸੁੰਘਦੇ ਸੁੰਘਦੇ ਉਹਨਾਂ ਨੂੰ ਇੱਕ ਜੰਗਲ ਵੱਲ ਲੈ ਜਾਂਦੇ ਆ, ਤੇ ਜਦੋਂ ਪੁਲਿਸ ਵਾਲੇ ਉਸ ਜੰਗਲ ਦੇ ਵਿੱਚ ਪਹੁੰਚਦੇ ਆ ਤਾਂ ਉਹਨਾਂ ਨੂੰ ਉੱਥੇ ਵੀ ਖੂਨ ਦੇ ਧੱਬਿਆਂ ਦੇ ਨਿਸ਼ਾਨ ਮਿਲਦੇ ਆ। ਹੌਲੀ ਹੌਲੀ ਡੌਗ ਉਹਨਾਂ ਨੂੰ ਇੱਕ ਗੁਫਾ ਦੇ ਵਿੱਚ ਲੈ ਜਾਂਦੇ ਆ। ਆਹ ਉਸਦੀ ਫੋਟੋ ਤੁਸੀਂ ਦੇਖ ਸਕਦੇ ਆ। ਤੇ ਜਿੱਦਾਂ ਹੀ ਪੁਲਿਸ ਵਾਲੇ ਉਸ ਗੁਫਾ ਦੇ ਕੋਲ ਪਹੁੰਚਦੇ ਆ ਤਾਂ ਉਹ ਦੇਖਦੇ ਆ ਵੀ ਗੁਫਾ ਦੇ ਅੰਦਰ ਹੁੰਦੇ ਨਾ ਮੱਕੀ ਦੇ ਟਾਂਡੇ, ਉਹਦੇ ਦੇ ਨਾਲ ਉਹ ਗੁਫਾ ਭਰੀ ਹੋਈ ਸੀਗੀ, ਤਾਂ ਬੜੇ ਤਰੀਕੇ ਦੇ ਨਾਲ ਉਹ ਟਾਂਡੇ ਸਜਾਏ ਹੋਏ ਸੀਗੇ। ਤਾਂ ਪੁਲਿਸ ਵਾਲਿਆਂ ਨੂੰ ਇਹ ਵੀ ਚੀਜ਼ ਬਹੁਤ ਅਜੀਬ ਲੱਗੀ ਵੀ ਕੋਈ ਟਾਂਡੇ ਏਦਾਂ ਸਜਾ ਕੇ ਕੌਣ ਰੱਖਦਾ ਹੁੰਦਾ ਆ। ਤਾਂ ਉਹਨਾਂ ਪੁਲਿਸ ਵਾਲਿਆਂ ਨੇ ਜਿੱਦਾਂ ਹੀ ਉਹ ਮੱਕੀ ਦੇ ਟਾਂਡੇ ਪਿੱਛੇ ਕੀਤੇ ਤਾਂ ਉਹ ਸਾਹਮਣੇ ਦਾ ਨਜ਼ਾਰਾ ਦੇਖ ਕੇ ਪੁਲਿਸ ਵਾਲਿਆਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਜੋ ਨਜ਼ਾਰਾ ਉਹਨਾਂ ਨੇ ਆਪਣੀ ਅੱਖਾਂ ਸਾਹਮਣੇ ਦੇਖਿਆ, ਕਿਉਂਕਿ ਸਾਹਮਣੇ ਲੀ ਹੋਂਗ ਤੇ ਸੁਨ ਗੈਂਗ ਦੀ ਬੜੀ ਹੀ ਬੁਰੀ ਹਾਲਤ ਦੇ ਵਿੱਚ ਡੈੱਡ ਬੋਡੀਜ਼ ਪਈ ਹੁੰਦੀ ਹੈ। ਤਾਂ ਪੁਲਿਸ ਵਾਲੇ ਉਹਨਾਂ ਨੂੰ ਚੱਕ ਕੇ ਫਟਾਫਟ ਬਾਹਰ ਲਿਆਂਦੇ ਆ, ਤਾਂ ਉਹਨਾਂ ਨੂੰ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਕਰਨ ਵਾਸਤੇ ਭੇਜ ਦਿੰਦੇ ਆ। ਤਾਂ ਜਦੋਂ ਲੈਬ ਦੇ ਵਿੱਚੋਂ ਰਿਪੋਰਟ ਬਾਹਰ ਆਂਦੀ ਤਾਂ ਉੱਥੋਂ ਦੀ ਇਹ ਗੱਲ ਪਤਾ ਲੱਗਦੀ ਵੀ ਲੀ ਹੋਂਗ ਦੇ ਨਾਲ ਬੜੇ ਹੀ ਬੁਰੇ ਤਰੀਕੇ ਦੇ ਨਾਲ ਫਿਜ਼ੀਕਲੀ ਬਹੁਤ ਗਲਤ ਕੰਮ ਹੋਇਆ ਹੁੰਦਾ ਹੈ। ਤਾਂ ਦਿਲ ਨੂੰ ਤੋੜ ਕੇ ਰੱਖ ਦੇਣ ਵਾਲੀ ਇੱਕ ਚੀਜ਼ ਇਹ ਆ, ਕਿਉਂਕਿ ਉਸ ਟਾਈਮ ਲੀ ਹੋਂਗ ਜਦੋਂ ਉਸ ਦੇ ਨਾਲ ਗਲਤ ਕੰਮ ਹੋਇਆ ਉਹ 3 ਮੰਥ ਦੀ ਪ੍ਰੈਗਨੈਂਟ ਸੀਗੀ।
ਤੇ ਦੂਜੇ ਪਾਸੇ ਸਨ ਗੈਂਗ ਦੇ ਸਿਰ ਦੇ ਉੱਤੇ ਬੜੇ ਹੀ ਭਾਰੀ ਚੀਜ਼ ਦੇ ਨਾਲ 3 ਵਾਰ ਬਹੁਤ ਵਾਰ ਕੀਤੇ ਹੋਏ ਸੀਗੇ। ਉਸ ਤੋਂ ਬਾਅਦ ਉਸ ਦੀ ਛਾਤੀ ਦੇ ਵਿੱਚ ਇੱਕ ਤੇਜ਼ ਹਥਿਆਰ ਦੇ ਨਾਲ ਵੀ ਵਾਰ ਕੀਤਾ ਹੋਇਆ ਸੀ। ਬਹੁਤ ਡੂੰਘਾ ਉਹਦੀ ਨਿਸ਼ਾਨ ਸੀ ਜੋ ਲੰਗਸ ਦੇ ਵੀ ਆਰ-ਪਾਰ ਹੋ ਚੁੱਕਿਆ ਸੀਗਾ। ਤਾਂ ਫਿਰ ਪੁਲਿਸ ਵਾਲਿਆਂ ਨੇ ਜੋ ਉਹ ਕੂੜੇ ਦੇ ਵਿੱਚੋਂ ਸਮਾਨ ਮਿਲਿਆ ਸੀ, ਉਹਦੇ ਵਿੱਚ ਇੱਕ ਲੋ ਸਿਕਿਉਰਿਟੀ ਗਾਰਡ ਸੀਗਾ, ਉਹ ਲਿਊ ਡੇਨੀਆਂਗ ਨੂੰ ਦਿਖਾਇਆ। ਤਾਂ ਲਿਊ ਡੇਨੀਆਂਗ ਨੇ ਕਾਰਡ ਨੂੰ ਦੇਖਦੇ ਹੀ ਪਛਾਣ ਲਿਆ ਵੀ ਇਹ ਬੰਦੇ ਦਾ ਨਾਮ ਫੁਮੋਊ ਆ, ਜੋ ਇੱਥੋਂ ਦੀ 100 ਕਿਲੋਮੀਟਰ ਦੀ ਦੂਰੀ ਤੇ ਰਹਿੰਦਾ ਆ। ਪਰ ਉਹਨੇ ਦੱਸਿਆ ਵੀ ਮੇਰੇ ਪੁੱਤ ਦਾ ਤੇ ਮੇਰੀ ਨੂੰਹ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਪਰ ਫਿਰ ਵੀ ਪੁਲਿਸ ਵਾਲਿਆਂ ਨੇ ਸ਼ੱਕ ਦੇ ਆਧਾਰ ਦੇ ਉੱਤੇ ਉਹ ਕਾਰਡ ਨੂੰ ਜਾਂਚ ਕਰਦੇ ਫੁਮੋਊ ਦੇ ਘਰ ਦੇ ਕੋਲ ਪਹੁੰਚ ਗਏ। ਤਾਂ ਉਹ ਘਰ ਜਿੱਥੇ ਕਾਂਡ ਹੋਇਆ ਸੀ ਉਸ ਤੋਂ 100 ਕਿਲੋਮੀਟਰ ਦੀ ਦੂਰੀ ਤੇ ਸੀਗਾ। ਜਦੋਂ ਫੁਮੋਊ ਦੇ ਘਰ ਪਹੁੰਚਦੇ ਆ ਤਾਂ ਦੇਖਦੇ ਆ ਵੀ ਫੂਮੋਊ ਇੱਕ 70 ਸਾਲ ਦਾ ਬਜ਼ੁਰਗ ਸੀਗਾ ਜੋ ਕਾਫੀ ਟਾਈਮ ਤੋਂ ਬੈੱਡ ਦੇ ਉੱਤੇ ਪਿਆ ਸੀ, ਯਾਨੀ ਕਿ ਉਹ ਉੱਠ ਕੇ ਆਪ ਤੁਰ ਫਿਰ ਵੀ ਨਹੀਂ ਸਕਦਾ, ਇੰਨੀ ਬੁਰੀ ਹਾਲਤ ਸੀਗੀ। ਤਾਂ ਪੁਲਿਸ ਵਾਲਿਆਂ ਨੂੰ ਇਹ ਤਾਂ ਕਲੀਅਰ ਹੋ ਗਿਆ ਵੀ ਐਡਾ ਬਜ਼ੁਰਗ ਬੰਦਾ ਇੰਨਾ ਵੱਡਾ ਕਾਂਡ ਨਹੀਂ ਕਰ ਸਕਦਾ ਤੇ ਉਹਨਾਂ ਦੀ ਬੋਡੀ ਨੂੰ ਉਸ ਘਰ ਤੋਂ ਲਿਆ ਕੇ ਉਸ ਗੁਫਾ ਤੱਕ ਵੀ ਨਹੀਂ ਲਿਆ ਸਕਦਾ ਸੀਗਾ। ਤਾਂ ਫਿਰ ਪੁਲਿਸ ਵਾਲਿਆਂ ਨੇ ਉਸ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਫੁਮੋਊ ਨੇ ਦੱਸਿਆ ਵੀ ਉਹਦਾ ਇੱਕ 26 ਸਾਲ ਦਾ ਮੁੰਡਾ ਉਸ ਦੇ ਨਾਲ ਘਰ ਦੇ ਵਿੱਚ ਰਹਿੰਦਾ। ਉਹ ਫੈਮਿਲੀ ਦੇ ਵਿੱਚ ਸਿਰਫ ਇਹੀ ਦੋ ਹੀ ਜਾਣੇ ਸੀਗੇ ਜੋ ਘਰ 'ਚ ਰਹਿੰਦੇ ਸੀਗੇ। ਤਾਂ ਪੁਲਿਸ ਵਾਲਿਆਂ ਨੂੰ ਇਹ ਤਾਂ ਕਲੀਅਰ ਹੋ ਜਾਂਦਾ ਵੀ 70 ਸਾਲ ਦਾ ਇਹ ਬਜ਼ੁਰਗ ਤਾਂ ਇਹ ਕੰਮ ਕਰ ਨਹੀਂ ਸਕਦਾ, ਬਟ ਉਹਦਾ ਜਿਹੜਾ 26 ਸਾਲ ਦਾ ਮੁੰਡਾ ਹੈਗਾ ਫੂ ਗੈਂਗ, ਇਹ ਕਾਂਡ ਕਰ ਸਕਦਾ। ਪੁਲਿਸ ਵਾਲਿਆਂ ਨੇ ਉਹਦੇ ਤੇ ਸ਼ੱਕ ਕੀਤਾ, ਬਟ ਉਹ ਉਸ ਟਾਈਮ ਘਰ ਦੇ ਵਿੱਚ ਅਵੇਲੇਬਲ ਨਹੀਂ ਸੀਗਾ। ਬੜੀ ਹੀ ਪੂਅਰ ਫੈਮਿਲੀ ਤੋਂ ਇਹ ਬਿਲੋਂਗ ਕਰਦੇ ਸੀਗੇ। ਹੁਣ ਜਿਹੜਾ ਇਹ ਫੂ ਮੋਊ ਦਾ ਮੁੰਡਾ ਸੀਗਾ ਫੂ ਗੈਂਗ, ਇਹ ਛੋਟੀਆਂ-ਮੋਟੀਆਂ ਚੋਰੀਆਂ ਕਰਦਾ ਹੁੰਦਾ ਸੀ। ਇਹ ਲੋਕਾਂ ਦੀਆਂ ਮੁਰਗੀਆਂ ਤੇ ਕੁੱਤੇ ਚੋਰੀ ਕਰਕੇ ਅੱਗੇ ਵੇਚਦਾ ਹੁੰਦਾ ਸੀਗਾ। ਤਾਂ ਫਿਰ ਹੁਣ ਜਿਹੜਾ ਇਹ 70 ਸਾਲ ਦਾ ਬਜ਼ੁਰਗ ਸੀਗਾ ਫੁਮੋਊ, ਇਹਨੇ ਇੱਕ ਲੋ ਸਿਕਿਉਰਿਟੀ ਗਾਰਡ ਬਣਾਇਆ ਸੀ ਜਿਹਨੂੰ ਇਹ ਮਹੀਨੇ ਦੇ 55 ਯੁਆਨ ਮਿਲਦੇ ਹੁੰਦੇ ਸੀਗੇ। ਤਾਂ ਫੂ ਗੈਂਗ ਨੇ ਆਪਣੇ ਪਿਓ ਦੇ ਕੋਲੋਂ ਉਹ ਕਾਰਡ ਵੀ ਧੱਕੇ ਨਾਲ ਖੋਹ ਕੇ ਰੱਖਿਆ ਸੀਗਾ। ਤਾਂ ਜਿੱਦਾਂ ਹੀ ਉਹਦੇ ਵਿੱਚ ਮਹੀਨੇ ਬਾਅਦ 55 ਯੁਆਨ ਆਉਂਦੇ ਸੀਗੇ ਤਾਂ ਉਹ ਖਰਚ ਕਰ ਲੈਂਦਾ ਸੀ, ਆਪਣੇ ਨਸ਼ੇ ਪੱਤੇ ਕਰਦਾ ਹੁੰਦਾ ਸੀਗਾ, ਆਪਣੇ ਨਸ਼ੇੜੀ ਯਾਰਾਂ ਦੋਸਤਾਂ ਦੇ ਨਾਲ ਉਹ ਟਾਈਮ ਸਪੈਂਡ ਕਰਦਾ ਹੁੰਦਾ ਸੀ ਤੇ ਘਰ ਦੇ ਵਿੱਚ ਬਹੁਤ ਘੱਟ ਆਉਂਦਾ ਜਾਂਦਾ ਸੀਗਾ। ਤਾਂ ਪੁਲਿਸ ਵਾਲਿਆਂ ਨੂੰ ਇੱਥੇ ਫਿਰ ਯਕੀਨ ਹੋ ਗਿਆ ਵੀ ਇਹ ਕਾਂਡ ਇਸ ਬਜ਼ੁਰਗ ਨੇ ਨਹੀਂ, ਇਹਦਾ ਕਾਰਡ ਇਹਦੇ ਮੁੰਡੇ ਨੇ ਰੱਖਿਆ ਆ, ਤਾਂ ਜ਼ਰੂਰ ਇਹ ਕਾਂਡ ਵੀ ਇਸ ਮੁੰਡੇ ਨੇ ਕੀਤਾ ਹੋਊਗਾ। ਬਟ ਉਹ ਉੱਥੋਂ ਦੀ ਫਰਾਰ ਸੀਗਾ। ਤਾਂ ਫਿਰ ਦੂਜੇ ਪਾਸੇ ਦੂਸਰੀ ਟੀਮ ਨੇ ਇੱਕ ਜਿਹੜਾ ਬੈਂਕ ਕਾਰਡ ਸੀਗਾ ਉਸ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ। ਉਹ ਕਾਰਡ ਕਿਸੇ ਹੋਰ ਦਾ ਨਹੀਂ, ਜਿਹੜੀ ਕੁੜੀ ਖਤਮ ਹੋਈ ਸੀਗੀ ਲੀ ਹੋਂਗ, ਉਸ ਦਾ ਬੈਂਕ ਕਾਰਡ ਸੀਗਾ, ਜਿਹਦੇ ਵਿੱਚੋਂ ਇੱਕ ਦਿਨ ਪਹਿਲਾਂ ਹੀ 11,000 ਯੁਆਨ ਕਢਵਾਏ ਹੋਏ ਸੀਗੇ ATM ਤੋਂ। ਤਾਂ ਫਿਰ ਪੁਲਿਸ ਵਾਲਿਆਂ ਨੇ ਉਸੇ ATM ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ CCTV footage ਕੱਢੀਆਂ, ਉਹਦੇ ਵਿੱਚ ਇੱਕ ਮੁੰਡਾ ਪੈਸੇ ਕਢਵਾਉਂਦਾ ਦਿਖਿਆ ਆ। ਆਹ ਤੁਸੀਂ ਉਸ ਦੀ ਫੋਟੋ ਦੇਖ ਸਕਦੇ ਆ।
ਤਾਂ ਇਹ ਮੁੰਡਾ ਪੈਸੇ ਕਢਵਾਉਣ ਤੋਂ ਬਾਅਦ ਤੇ ਗੰਦੇ ਇਸ਼ਾਰੇ ਵੀ ਕਰ ਰਿਹਾ ਸੀਗਾ ਤੇ ਉੱਤੋਂ ਦੰਦ ਕੱਢ ਰਿਹਾ ਸੀਗਾ, ਜਿੱਥੋਂ ਦੀ ਪੁਲਿਸ ਵਾਲਿਆਂ ਨੂੰ ਯਕੀਨ ਹੋ ਗਿਆ ਵੀ ਜ਼ਰੂਰ ਇਹ ਕੰਮ ਇੱਕ ਮੁੰਡੇ ਦਾ ਨਹੀਂ, ਗੈਂਗ ਦਾ ਆ, ਕਿਉਂਕਿ ਉਹ ਮੁੰਡਾ ਫੂ ਗੈਂਗ ਨਹੀਂ ਸੀਗਾ, ਕੋਈ ਹੋਰ ਸੀਗਾ ਜਿਸ ਦੀ ਉਮਰ 16 ਤੋਂ 17 ਸਾਲ ਦੀ ਸੀਗੀ। ਤਾਂ ਪੁਲਿਸ ਵਾਲਿਆਂ ਨੇ ਜਦੋਂ ਦੇਖਿਆ ਵੀ ਉਹ ਮੁੰਡਾ ਪੈਸੇ ਕਢਵਾ ਕੇ ਬੱਸ ਸਟੇਸ਼ਨ ਵੱਲ ਦੀ ਤੁਰ ਪਿਆ, ਤਾਂ ਪੁਲਿਸ ਵਾਲਿਆਂ ਨੇ ਬੱਸ ਸਟੇਸ਼ਨ ਦੀਆਂ ਫੁਟੇਜ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਪੁਲਿਸ ਵਾਲਿਆਂ ਨੂੰ ਉਹਦੇ ਵਿੱਚ ਇਹ ਦੋ ਮੁੰਡੇ ਕੈਪਚਰ ਹੋ ਗਏ ਵੀ ਉਹ ਪੈਸੇ ਕਢਵਾ ਕੇ ਬੱਸ ਸਟੇਸ਼ਨ ਦੇ ਉੱਤੇ ਹੀ ਘੁੰਮ ਰਹੇ ਸੀਗੇ, ਉਹ ਕਿਤੇ ਨਾ ਕਿਤੇ ਫਰਾਰ ਹੋਣ ਦੀ ਕੋਸ਼ਿਸ਼ ਦੇ ਵਿੱਚ ਸੀਗੇ। ਤਾਂ ਜਦੋਂ ਉਹ ਦੋਏ ਜਾਣੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਪਚਰ ਹੋ ਗਏ, ਤਾਂ ਪੁਲਿਸ ਵਾਲਿਆਂ ਨੇ ਆਪਣੀ ਫੋਰਸ ਟੀਮ ਲਗਾ ਕੇ ਬੱਸ ਸਟੇਸ਼ਨ ਵੱਲ ਨੂੰ ਭੇਜ ਦਿੱਤਾ ਤਾਂ ਕਿ ਉਹਨਾਂ ਦੋਨਾਂ ਨੂੰ ਫੜਿਆ ਜਾ ਸਕੇ। ਪਰ ਜਿੱਦਾਂ ਹੀ ਪੁਲਿਸ ਵਾਲੇ ਆਪਣੀ ਟੀਮ ਲੈ ਕੇ ਉਸ ਬੱਸ ਸਟੇਸ਼ਨ ਦੇ ਵਿੱਚ ਪਹੁੰਚੇ, ਬਟ 20 ਮਿੰਟ ਪਹਿਲਾਂ ਹੀ ਉਹ ਬੱਸ ਉੱਥੋਂ ਦੀ ਜਾ ਚੁੱਕੀ ਸੀਗੀ। ਬੜੇ ਹੀ ਫਿਲਮੀ ਸੀਨ ਦੀ ਤਰ੍ਹਾਂ ਇਸ ਕੇਸ ਨੂੰ ਹੈਂਡਲ ਕੀਤਾ ਪੁਲਿਸ ਵਾਲਿਆਂ ਨੇ। ਆਪਣੀਆਂ ਫੁੱਲ ਸਪੀਡ ਦੇ ਨਾਲ ਗੱਡੀਆਂ ਲਗਾ ਕੇ ਮੋਹਰਿਓਂ ਵੀ ਉਹਨਾਂ ਨੇ ਫੋਨ ਕਰ ਦਿੱਤਾ ਵੀ ਜਿੱਧਰ ਬੱਸ ਜਾ ਰਹੀ ਆ ਤਾਂ ਪਲੀਜ਼ ਆਪਣੀ ਟੀਮ ਲੈ ਕੇ ਉੱਥੇ ਪਹੁੰਚੋ, ਆਪਾਂ ਨੂੰ ਇਹ ਬੱਸ ਰੋਕ ਕੇ ਉਹਨਾਂ ਦੋਨਾਂ ਨੂੰ ਫੜਨਾ ਜ਼ਰੂਰੀ ਆ। ਤਾਂ ਫਿਰ ਪੁਲਿਸ ਵਾਲਿਆਂ ਨੇ ਇੱਕ ਆਪਣੀ ਗੱਡੀ ਬੜੀ ਸਪੀਡ ਦੇ ਨਾਲ ਉਸ ਬੱਸ ਦੇ ਮੂਹਰੇ ਲਿਆ ਕੇ ਖੜੀ ਕਰ ਦਿੱਤੀ। ਤਾਂ ਉਸ ਬੱਸ ਦਾ ਡਰਾਈਵਰ ਵੀ ਘਬਰਾ ਗਿਆ ਵੀ ਪੁਲਿਸ ਵਾਲੇ ਏਦਾਂ ਗੱਡੀ ਕਿਉਂ ਰੋਕਦੇ ਪਏ ਆ। ਤਾਂ ਪੁਲਿਸ ਵਾਲਿਆਂ ਨੇ ਜਿੱਦਾਂ ਹੀ ਬੱਸ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਐਂਟਰ ਕੀਤੇ, ਤਾਂ ਸਾਰੇ ਜਾਣੇ ਉੱਥੇ ਬੈਠੇ ਸਹਿਮ ਗਏ। ਪੁਲਿਸ ਵਾਲਿਆਂ ਨੂੰ ਦੋ ਜਾਣਿਆਂ ਦੀਆਂ ਸ਼ਕਲਾਂ ਤਾਂ ਪਤਾ ਹੀ ਸੀਗੀਆਂ, ਫੂ ਗੈਂਗ ਤੇ ਉਹ ਜਿਹੜਾ 16-17 ਦਾ ਮੁੰਡਾ ਜਿਹਦੀ ATM ਦੇ ਵਿੱਚ ਫੋਟੋ ਕੈਮਰੇ ਵਿੱਚ ਕੈਦ ਹੋ ਗਈ ਸੀਗੀ। ਤਾਂ ਜਿੱਦਾਂ ਹੀ ਪੁਲਿਸ ਵਾਲੇ ਨੇ ਉਹਨਾਂ ਨੂੰ ਦੇਖਿਆ, ਉਹਨਾਂ ਵਿੱਚੋਂ ਇੱਕ ਜਾਣਾ ਖਿੜਕੀ ਦਾ ਦਰਵਾਜ਼ਾ ਤੋੜ ਕੇ ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨ ਲੱਗਾ ਸੀਗਾ, ਤਾਂ ਪੁਲਿਸ ਵਾਲਿਆਂ ਨੇ ਪਿੱਛੋਂ ਦੀ ਜਾ ਕੇ ਉਹਨੂੰ ਫੜ ਲਿਆ। ਜਿਹੜਾ ਦੂਸਰਾ ਸੀਗਾ, ਉਹਨੇ ਆਪਣੀ ਬੱਸ ਦੇ ਉੱਪਰੋਂ ਦੀ ਛਾਲ ਮਾਰ ਦਿੱਤੀ, ਜਿਹੜੀ ਪੁਲਿਸ ਵਾਲਿਆਂ ਨੇ ਗੱਡੀ ਸਾਹਮਣੇ ਲਗਾਈ ਸੀ, ਉਹਦੇ ਉੱਤੇ ਛਲਾਂਗ ਮਾਰ ਕੇ ਭੱਜਣ ਲੱਗਾ, ਤਾਂ ਉਹਨੂੰ ਵੀ ਦੋ ਤਿੰਨ ਜਣਿਆਂ ਨੇ ਪੁਲਿਸ ਵਾਲਿਆਂ ਨੇ ਫੜ ਕੇ ਦਬੋਚ ਲਿਆ। ਤਾਂ ਫਿਰ ਜਿਹੜੇ ਹੁਣ ਦੋ ਤਿੰਨ ਪੁਲਿਸ ਵਾਲੇ ਉਸ ਬੱਸ ਦੇ ਅੰਦਰ ਖੜੇ ਸੀਗੇ, ਉਹ ਬਾਕੀਆਂ ਦੇ ਉੱਤੇ ਸ਼ੱਕ ਕਰ ਰਹੇ ਸੀਗੇ, ਦੇਖਦੇ ਪਏ ਸੀਗੇ ਵੀ ਸ਼ਾਇਦ ਇਹਨਾਂ ਦੇ ਨਾਲ ਕੋਈ ਹੋਰ ਵੀ ਹੋਵੇ। ਬਟ ਉਹਨਾਂ ਵਿੱਚੋਂ ਇੱਕ ਮੁੰਡਾ ਖੜਾ ਹੋ ਕੇ ਕਹਿੰਦਾ ਵੀ ਮੈਂ ਇਹਨਾਂ ਦੇ ਨਾਲ ਨਹੀਂ ਆ, ਮੈਨੂੰ ਜਾਣ ਦਿੱਤਾ ਜਾਵੇ। ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਹੋਰ ਤਾਂ ਕਿਸੇ ਨੇ ਕਿਹਾ ਨਹੀਂ ਹੈ, ਜ਼ਰੂਰ ਇਹ ਨਾਲ ਹੋ ਸਕਦਾ ਵਾ। ਤਾਂ ਜਿੱਦਾਂ ਹੀ ਪੁਲਿਸ ਵਾਲੇ ਉਹਦੇ ਕੋਲ ਪਹੁੰਚੇ, ਤਾਂ ਉਹਨੇ ਆਪਣੇ ਪਿੱਛੇ ਇੱਕ ਤੇਜ਼ ਹਥਿਆਰ ਲੰਬਾ ਚਾਕੂ ਰੱਖਿਆ ਸੀਗਾ, ਉਹਨੇ ਕੱਢ ਕੇ ਪੁਲਿਸ ਵਾਲੇ ਤੇ ਹੀ ਹਮਲਾ ਕਰ ਦਿੱਤਾ। ਤਾਂ ਦੂਜੇ ਪੁਲਿਸ ਵਾਲੇ ਨੇ ਹੱਥ ਵਿੱਚੋਂ ਡੰਡਾ ਉਹਦੇ ਕਲਾਈ ਤੇ ਮਾਰ ਕੇ ਉਹ ਚਾਕੂ ਥੱਲੇ ਸਿੱਟ ਦਿੱਤਾ, ਉਹਨੂੰ ਵੀ ਫੜ ਕੇ ਅਰੈਸਟ ਕਰ ਲਿੱਤਾ। ਤਾਂ ਇਦਾਂ ਉਸ ਦਿਨ ਪੁਲਿਸ ਵਾਲਿਆਂ ਨੇ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੀਆਂ ਓਰੀਜਨਲ ਫੋਟੋਆਂ ਵੀ ਆ ਇਸ ਕੇਸ ਦੀਆਂ, ਮੈਂ ਆਪਣੀ ਇੰਸਟਾਗ੍ਰਾਮ ਆਈਡੀ rathour crime stories ਉਹਦੇ ਤੇ ਲਗਾ ਦੂੰਗਾ, ਤੁਸੀਂ ਉੱਥੇ ਦੇਖ ਸਕਦੇ ਆ, ਕਿਉਂਕਿ ਕੁਝ ਫੋਟੋਆਂ ਅਸੀਂ ਇੱਥੇ ਨਹੀਂ ਲਾ ਸਕਦੇ, ਉਹ YouTube ਤੇ Facebook ਦੀ ਕਮਿਊਨਿਟੀ ਗਾਈਡਲਾਈਨ ਦੇ ਖਿਲਾਫ ਹੈਗੇ ਆ। ਇਸ ਕਰਕੇ ਆਪਾਂ ਨੂੰ ਕੁਝ ਫੋਟੋਆਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰੋਗੇ, ਮੈਂ ਉੱਥੇ ਵੀ ਸੈਂਡ ਕਰ ਦੂੰਗਾ ਜਾਂ ਮੈਂ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਲਗਾ ਦੂੰਗਾ। ਤਾਂ ਇਦਾਂ ਫਿਰ ਪੁਲਿਸ ਵਾਲਿਆਂ ਨੇ ਪੂਰੇ 50 ਘੰਟੇ ਦੇ ਆਪਰੇਸ਼ਨ ਦੇ ਵਿੱਚ ਇਹਨਾਂ ਚਾਰਾਂ ਨੂੰ ਕਾਬੂ ਕਰ ਲਿੱਤਾ ਸੀਗਾ। ਤਾਂ ਫਿਰ ਹੁਣ ਟਾਈਮ ਆ ਗਿਆ ਸੀਗਾ ਇਹਨਾਂ ਤੋਂ ਪੁੱਛਗਿੱਛ ਕਰਨ ਦਾ। ਇਹਨਾਂ ਚਾਰਾਂ ਦੇ ਨਾਮ ਸੀਗੇ ਇੱਕ ਦਾ ਨਾਮ ਸੀਗਾ ਫੂ ਗੈਂਗ, ਇੱਕ ਦਾ ਨਾਮ ਸੀਗਾ ਜ਼ੈਂਗ ਜ਼ੂਜ਼ਨ, ਇੱਕ ਦਾ ਨਾਮ ਸੀਗਾ ਵੈਂਗ ਜ਼ਿੰਗ, ਇੱਕ ਦਾ ਨਾਮ ਸੀਗਾ ਜ਼ਾਹੂ ਫੈਂਗ। ਇਹ ਚਾਰ ਜਾਣੇ ਸੀਗੇ ਜਿਨ੍ਹਾਂ ਨੇ ਰਲ ਕੇ ਇਹ ਕਾਂਡ ਕੀਤਾ ਸੀਗਾ। ਤਾਂ ਸ਼ਰਮ ਦੀ ਗੱਲ ਇਹ ਆ, ਇਹਨਾਂ ਵਿੱਚੋਂ ਇੱਕ ਮੁੰਡਾ ਹਲੇ ਨਾਬਾਲਿਗ ਸੀਗਾ, ਜਿਸ ਦੀ ਉਮਰ ਹੀ 17 ਸਾਲ ਦੀ ਸੀਗੀ। ਫਿਰ ਜ਼ੈਂਗ ਜ਼ੂਜ਼ਨ ਨੇ ਦੱਸਿਆ ਵੀ ਮੈਂ ਥੋੜੇ ਟਾਈਮ ਪਹਿਲਾਂ ਇਸ ਏਰੀਆ ਦੇ ਵਿੱਚ ਚੋਰੀ ਕਰਨ ਵਾਸਤੇ ਆਇਆ ਸੀਗਾ ਤੇ ਮੈਂ ਜਿੱਦਾਂ ਹੀ ਚੋਰੀ ਕਰਕੇ ਘਰੋਂ ਦੀ ਨਿਕਲਿਆ ਤਾਂ ਮੇਰੀ ਨਿਗਾਹ ਲੀ ਹੋਂਗ ਤੇ ਪੈ ਗਈ। ਤਾਂ ਲੀ ਹੋਂਗ ਇੰਨੀ ਕੁ ਜ਼ਿਆਦਾ ਸੋਹਣੀ ਸੀਗੀ ਜਿਹਨੂੰ ਦੇਖ ਕੇ ਇਹਦੀ ਨੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਤਾਂ ਇਹਨੇ ਆਪਣੇ ਦਿਮਾਗ ਦੇ ਵਿੱਚ ਬਹੁਤ ਹੀ ਗੰਦਾ ਇੱਕ ਪਲਾਨ ਬਣਾ ਲਿਆ ਸੀਗਾ। ਤਾਂ ਉਸ ਦਿਨ ਤਾਂ ਇਹਨੇ ਲੀ ਹੋਂਗ ਨੂੰ ਕੁਝ ਨਹੀਂ ਕਿਹਾ, ਇਹ ਚੋਰੀ ਕਰਕੇ ਉੱਥੋਂ ਦੀ ਫਰਾਰ ਹੋ ਗਿਆ। ਤਾਂ ਥੋੜੇ ਦਿਨਾਂ ਬਾਅਦ ਇਹ ਇੱਕ ਵਿਆਹ ਦੀ ਪਾਰਟੀ ਦੇ ਵਿੱਚ ਗਿਆ। ਤਾਂ ਵਿਆਹ ਦੀ ਪਾਰਟੀ ਦੇ ਵਿੱਚ ਇਹਨੂੰ ਇਹਦੇ ਜਿਹੜੇ ਆਹ ਨਾਲ ਦੇ ਤਿੰਨ ਯਾਰ ਦੋਸਤ ਸੀਗੇ, ਇਹ ਉੱਥੇ ਮਿਲੇ। ਤਾਂ ਫਿਰ ਇਹਨਾਂ ਨੇ ਵਿਆਹ ਦੇ ਵਿੱਚ ਦੱਸਿਆ ਵੀ ਤਾਂ ਜੋ ਮੈਂ ਨਜ਼ਾਰਾ ਦੇਖਿਆ, ਤੁਸੀਂ ਸੋਚ ਵੀ ਨਹੀਂ ਸਕਦੇ, ਮੈਂ ਇੱਕ ਇੰਨੀ ਕੁ ਜ਼ਿਆਦਾ ਸੋਹਣੀ ਕੁੜੀ ਦੇਖੀ ਆ ਤੇ ਤੁਸੀਂ ਆਪਣੇ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ। ਤਾਂ ਜਿਹੜਾ ਫੂ ਗੈਂਗ ਸੀਗਾ, ਇਹਨੇ ਵੀ ਸੋਚਿਆ ਵੀ ਮੈਂ ਜ਼ਰੂਰ ਇਸ ਕੁੜੀ ਨੂੰ ਮਿਲਣਾ ਚਾਹੂੰਗਾ। ਤੇ ਇਹਨੇ ਸੋਚਿਆ ਵੀ ਉਹ ਹੈਗੇ ਵੀ ਅਮੀਰ ਆ, ਆਪਾਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਚੋਰੀ ਕਰਾਂਗੇ, ਉਸ ਤੋਂ ਬਾਅਦ ਆਪਾਂ ਇੱਕ ਵਾਰਦਾਤ ਨੂੰ ਅੰਜਾਮ ਦੇਵਾਂਗੇ। ਤਾਂ ਇਦਾਂ ਇਹਨਾਂ ਚਾਰਾਂ ਨੇ ਰਲ ਕੇ ਇੱਕ ਬਹੁਤ ਗੰਦਾ ਪਲਾਨ ਬਣਾ ਲਿਆ ਸੀਗਾ। ਤਾਂ ਟਾਈਮ ਆ ਗਿਆ ਸੀਗਾ 13 ਮਈ ਦਾ। ਤਾਂ ਇਹਨਾਂ ਚਾਰਾਂ ਨੇ ਇੱਕ ਕਾਰ ਲਈ, ਕਾਰ ਦੇ ਵਿੱਚ ਜਾ ਕੇ ਉਸ ਏਰੀਆ ਦੇ ਵਿੱਚ ਪਹੁੰਚ ਗਏ। ਤਾਂ ਪਹਿਲੇ ਸਾਰਾ ਦਿਨ ਇਹ ਵੇਟ ਕਰਦੇ ਰਹੇ ਵੀ ਲੀ ਹੋਂਗ ਤੇ ਸਨ ਗੈਂਗ ਦੋਨੇ ਜਾਣੇ ਕੀ ਕਰਦੇ ਪਏ ਆ। ਉਹ ਆਪਣਾ ਬਾਹਰ ਕੰਮ ਕਰ ਰਹੇ ਸੀਗੇ ਖੇਤਾਂ ਦੇ ਵਿੱਚ, ਬਟ ਇਹਨਾਂ ਦਾ ਘਰ ਆ ਇੱਕ ਸੂਨਸਾਨ ਜਗ੍ਹਾ ਦੇ ਵਿੱਚ ਸੀਗਾ, ਜਿੱਥੇ ਨੇੜੇ ਤੇੜੇ ਕੋਈ ਘਰ ਨਹੀਂ ਸੀਗਾ, ਸਿਰਫ ਇਹਨਾਂ ਦਾ ਇੱਕ ਘਰ ਸੀਗਾ ਤੇ ਆਸੇ-ਪਾਸੇ ਖੇਤ ਹੀ ਸੀਗੇ। ਬਟ ਇਹ ਜਿੱਥੇ ਕੰਮ ਕਰ ਰਹੇ ਸੀਗੇ, ਉੱਥੇ ਬਹੁਤ ਸਾਰੇ ਲੋਕ ਆਲਰੇਡੀ ਕੰਮ ਕਰਦੇ ਪਏ ਸੀਗੇ। ਤਾਂ ਇਹਨਾਂ ਨੇ ਵੇਟ ਕੀਤੀ ਵੀ ਥੋੜਾ ਹਨੇਰਾ ਹੋਵੇ। ਫਿਰ ਇਹਨਾਂ ਨੇ 6 ਤੋਂ 7 ਵਜਣ ਤੱਕ ਦਾ ਟਾਈਮ ਦਾ ਵੇਟ ਕੀਤਾ। ਤਾਂ ਜਿੱਦਾਂ ਹੀ 6-7 ਵਜੇ ਲੀ ਹੋਂਗ ਤੇ ਸਨ ਗੈਂਗ ਆਪਣੇ ਘਰ ਦੇ ਵਿੱਚ ਪਹੁੰਚੇ, ਤਾਂ ਇਹਨਾਂ ਨੇ ਉਸ ਘਰ ਦੇ ਵੱਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਉਸ ਘਰ ਦੇ ਕੈਮਰੇ ਤੋੜੇ ਤਾਂ ਖਿੜਕੀ ਤੋੜੀ। ਤਾਂ ਜਦੋਂ ਇਸ ਦੀ ਆਵਾਜ਼ ਸੁਨ ਗੈਂਗ ਦੇ ਕੋਲ ਪਹੁੰਚੀ ਤਾਂ ਸੁਨ ਗੈਂਗ ਫਟਾਫਟ ਭੱਜ ਕੇ ਬਾਹਰ ਨੂੰ ਆਇਆ, ਤਾਂ ਉਹਨੇ ਦੇਖਿਆ ਵੀ ਬਾਹਰ ਕੁਝ ਵੀ ਹੈ ਨਹੀਂਗਾ। ਥੋੜੀ ਦੇਰ ਬਾਅਦ ਉਹਨੂੰ ਅੰਦਰੋਂ ਦੀ ਚੀਕਾਂ ਦੀ ਆਵਾਜ਼ ਸੁਣੀ ਲੀ ਹੋਂਗ ਦੀ। ਤਾਂ ਜਦੋਂ ਲੀ ਹੋਂਗ ਦੀ ਆਵਾਜ਼ ਸੁਣ ਕੇ ਸੁਨ ਗੈਂਗ ਭੱਜ ਕੇ ਉਸ ਕਮਰੇ ਵੱਲ ਗਿਆ, ਤਾਂ ਉਹਨੇ ਦੇਖਿਆ ਵੀ ਚਾਰ ਜਾਣਿਆਂ ਨੇ ਲੀ ਹੋਂਗ ਦੇ ਉੱਤੇ ਹਮਲਾ ਕੀਤਾ ਹੋਇਆ ਸੀਗਾ, ਤਾਂ ਉਹਨੂੰ ਥੱਲੇ ਦਬੋਚਿਆ ਹੋਇਆ ਸੀਗਾ। ਤਾਂ ਸਨ ਗੈਂਗ ਨੇ ਫਟਾਫਟ ਇੱਕ ਛੋਟਾ ਟੇਬਲ ਲੈ ਕੇ ਇੱਕ ਦੋ ਜਾਣਿਆਂ ਦੇ ਉੱਤੇ ਹਮਲਾ ਵੀ ਕੀਤਾ, ਬਟ ਉਹ ਸੀਗੇ ਚਾਰ ਜਾਣੇ। ਉਹ ਚਾਰਾਂ ਜਾਣਿਆਂ ਨੇ ਸਨ ਗੈਂਗ ਨੂੰ ਫੜ ਕੇ ਉਹਦੇ ਢਿੱਡ ਦੇ ਵਿੱਚ ਬਹੁਤ ਸਾਰੀਆਂ ਲੱਤਾਂ ਮਾਰ ਕੇ ਉਹਨੂੰ ਇੱਕ ਪਿੱਛੋਂ ਦੀ ਹੱਥਕੜੀ ਲਗਾ ਦਿੱਤੀ। ਹੱਥਕੜੀ ਲਾ ਕੇ ਉਹਨੂੰ ਘੜੀਸ ਕੇ ਉਹਨੂੰ ਨੁੱਕਰ ਦੇ ਵਿੱਚ ਬਿਠਾ ਦਿੱਤਾ। ਉਸ ਤੋਂ ਬਾਅਦ ਉਹਨਾਂ ਚਾਰਾਂ ਜਾਣਿਆਂ ਨੇ ਉਹਦੇ ਢਿੱਡ ਦੇ ਵਿੱਚ ਤੇ ਉਹਦੇ ਮੂੰਹ ਦੇ ਵਿੱਚ ਬਹੁਤ ਸਾਰੀਆਂ ਲੱਤਾਂ ਮਾਰ-ਮਾਰ ਕੇ ਉਹਨੂੰ ਅੱਧ ਮਰਿਆ ਕਰ ਦਿੱਤਾ। ਉਸ ਤੋਂ ਬਾਅਦ ਚਾਰਾਂ ਜਾਣਿਆਂ ਨੇ ਲੀ ਹੋਂਗ ਨੂੰ ਉਹਦੇ ਹੀ ਘਰ ਵਾਲੇ ਦੇ ਸਾਹਮਣੇ ਵਾਰੋ-ਵਾਰੀ ਸਰੀਰਕ ਗਲਤ ਕੰਮ ਕੀਤਾ। ਟੋਟਲ 8 ਘੰਟੇ ਇਹ ਲਗਾਤਾਰ ਉਸ ਦੇ ਨਾਲ ਗਲਤ ਕੰਮ ਕਰਦੇ ਰਹੇ ਉਸ ਦੇ ਘਰ ਵਾਲੇ ਦੇ ਸਾਹਮਣੇ। ਤਾਂ ਘਰ ਵਾਲਾ ਕੁਝ ਨਹੀਂ ਸੀ ਕਰ ਪਾ ਰਿਹਾ ਕਿਉਂਕਿ ਉਹਦੇ ਹੱਥ ਪੈਰ ਦੋਨੇ ਬੰਨ੍ਹ ਦਿੱਤੇ ਗਏ ਸੀਗੇ। ਤਾਂ ਸਨ ਗੈਂਗ ਨੇ ਉਹਨਾਂ ਚਾਰਾਂ ਅੱਗੇ ਹੱਥ ਜੋੜ ਕੇ ਮਿੰਨਤਾਂ ਵੀ ਕੀਤੀਆਂ ਵੀ ਪਲੀਜ਼ ਮੇਰੀ ਘਰਵਾਲੀ ਨੂੰ ਛੱਡ ਦਿਓ ਕਿਉਂਕਿ ਇਹ 3 ਮਹੀਨੇ ਦੀ ਪ੍ਰੈਗਨੈਂਟ ਹੈਗੀ ਆ। ਬਟ ਉਹ ਚਾਰੇ ਹੈਵਾਨ ਇੱਥੇ ਵੀ ਨਹੀਂ ਰੁਕੇ, ਉਹਨਾਂ ਨੇ ਉਹਦੇ ਨਾਲ ਲਗਾਤਾਰ ਆਪਣਾ ਕੰਮ ਜਾਰੀ ਰੱਖਿਆ। ਇੱਥੇ ਚਾਰੇ ਜਾਣੇ ਇੰਨੇ ਕੁ ਜ਼ਿਆਦਾ ਬੇਸ਼ਰਮ ਸੀਗੇ, ਉਹ ਸਨ ਗੈਂਗ ਨੂੰ ਕੁੱਟ ਕੇ ਕਹਿ ਰਹੇ ਸੀ ਤੂੰ ਸਾਡੇ ਵਾਸਤੇ ਡਿਨਰ ਬਣਾ। ਤਾਂ ਫਿਰ ਸਨ ਗੈਂਗ ਨੇ ਇਹਨਾਂ ਚਾਰਾਂ ਵਾਸਤੇ ਰਾਤ ਦਾ ਖਾਣਾ ਵੀ ਬਣਾ ਕੇ ਦਿੱਤਾ। ਉਹ ਖਾਣੇ ਦੀਆਂ ਫੋਟੋਆਂ ਵੀ ਤੁਸੀਂ ਆ ਦੇਖ ਸਕਦੇ ਆ। ਉਹਨਾਂ ਨੂੰ ਡਿਨਰ ਕਰਵਾਇਆ। ਡਿਨਰ ਕਰਾਉਣ ਤੋਂ ਬਾਅਦ ਵੀ ਇਹਨੂੰ ਫਿਰ ਉਹਨਾਂ ਨੇ ਬੰਨ੍ਹ ਦਿੱਤਾ, ਬੰਨ੍ਹ ਕੇ ਉਸ ਦੀ ਘਰਵਾਲੀ ਦੇ ਨਾਲ ਗਲਤ ਕੰਮ ਕਰਦੇ ਰਹੇ। ਤਾਂ ਇੱਕ ਗੱਲ ਹੋਰ, ਉਹ ਜਿਹੜਾ ਇਹਨਾਂ ਨੇ ਪਾਲਤੂ ਡੋਗ ਰੱਖਿਆ ਸੀਗਾ, ਜਦੋਂ ਇਹ ਰਾਤ ਨੂੰ ਘਰ ਦੇ ਵਿੱਚ ਐਂਟਰ ਕੀਤੇ ਸੀਗੇ ਤਾਂ ਡੋਗ ਇਹਨਾਂ ਦੇ ਉੱਤੇ ਭੌਂਕ ਰਿਹਾ ਸੀਗਾ। ਤਾਂ ਇਹਨਾਂ ਨੇ ਉਸ ਡੋਗ ਨੂੰ ਸ਼ਾਂਤ ਕਰਨ ਵਾਸਤੇ ਉਹਦੇ ਸਿਰ ਦੇ ਵਿੱਚ ਬਹੁਤ ਜ਼ੋਰ ਕੇ ਵਾਰ ਕਰ ਕਰਕੇ ਉਹਨੂੰ ਖਤਮ ਕਰਕੇ ਨੁੱਕਰ ਦੇ ਵਿੱਚ ਸੁੱਟ ਦਿੱਤਾ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਦੋਂ ਸਵੇਰ ਹੋਣ ਲੱਗੀ ਤਾਂ ਫਿਰ ਇਹਨਾਂ ਨੇ ਸੋਚਿਆ ਵੀ ਹੁਣ ਕੋਈ ਨਾ ਕੋਈ ਆ ਸਕਦਾ, ਤਾਂ ਆਪਾਂ ਹੁਣ ਇਹ ਆਪਣੇ ਪਲਾਨ ਨੂੰ ਇੱਥੇ ਖਤਮ ਕਰੀਏ। ਤਾਂ ਫਿਰ ਇੱਕ ਵਾਰ ਇਹਨਾਂ ਨੇ ਸਨ ਗੈਂਗ ਨੂੰ ਚੱਕ ਕੇ ਲੀ ਹੋਂਗ ਦੇ ਕੋਲ ਸਿੱਟ ਦਿੱਤਾ। ਤਾਂ ਲੀ ਹੋਂਗ ਤੇ ਸਨ ਗੈਂਗ ਆਪਣੇ ਇੱਕ ਦੂਜੇ ਦੀਆਂ ਅੱਖਾਂ ਵੱਲ ਦੇਖ ਕੇ ਬਹੁਤ ਜ਼ਿਆਦਾ ਰੋ ਰਹੇ ਸੀਗੇ ਕਿਉਂਕਿ ਲੀ ਹੋਂਗ ਬਹੁਤ ਹੀ ਬੁਰੀ ਹਾਲਤ ਦੇ ਵਿੱਚ, ਉਹਦੇ ਵਾਲ ਖਿਲਰੇ ਹੋਏ, ਉਹਨੂੰ ਸਾਰੀ ਰਾਤ ਦਰਿੰਦਿਆਂ ਨੇ ਖਾਧਾ ਹੋਇਆ ਸੀਗਾ। ਤਾਂ ਜਿਹਨੂੰ ਦੇਖ ਕੇ ਸਨ ਗੈਂਗ ਬਹੁਤ ਜ਼ੋਰ-ਜ਼ੋਰ ਕੇ ਰੋ ਰਿਹਾ ਸੀਗਾ। ਦੋਨੇ ਜਾਣੇ ਇੱਕ ਦੂਜੇ ਦੀ ਗੋਦੀ ਦੇ ਵਿੱਚ ਡਿੱਗ ਕੇ ਰੋਂਦੇ ਪਏ ਸੀਗੇ। ਤਾਂ ਫਿਰ ਇੰਨੇ ਨੂੰ ਹੀ ਇਹਨਾਂ ਚਾਰਾਂ ਜਾਣਿਆਂ ਨੇ ਸਨ ਗੈਂਗ ਨੂੰ ਲੱਤਾਂ ਤੋਂ ਘੜੀਸ ਕੇ ਦੂਜੇ ਕਮਰੇ ਦੇ ਵਿੱਚ ਲੈ ਗਏ। ਤਾਂ ਉੱਥੇ ਇਹਦੇ ਗਲ ਦੇ ਵਿੱਚ ਲੋਹੇ ਦੀ ਚੈਨੀ ਦੇ ਨਾਲ ਇਹਦਾ ਗਲਾ ਘੁੱਟ ਦਿੱਤਾ, ਤਾਂ ਮੂੰਹ ਦੇ ਉੱਤੇ ਇੱਕ ਲਿਫਾਫੇ ਦੇ ਨਾਲ ਇਹਦਾ ਸਾਹ ਬੰਦ ਕਰ ਦਿੱਤਾ। ਜਦੋਂ ਉਹਨੇ ਦੇਖਿਆ ਵੀ ਇਹਦਾ ਸਾਹ ਬਿਲਕੁਲ ਖਤਮ ਹੋ ਗਿਆ, ਤਾਂ ਫਿਰ ਇਹ ਚਾਰੇ ਉਹਨੂੰ ਉਸੇ ਕਮਰੇ ਦੇ ਵਿੱਚ ਸੁੱਟ ਕੇ ਲੀ ਹੋਂਗ ਵੱਲ ਨੂੰ ਤੁਰ ਪਏ। ਤਾਂ ਜਦੋਂ ਲੀ ਹੋਂਗ ਨੇ ਦੇਖਿਆ ਵੀ ਇਹ ਚਾਰੇ ਜਾਣੇ ਆਰਾਮ ਦੇ ਨਾਲ ਮੇਰੇ ਕੋਲ ਆ ਰਹੇ ਆ, ਉਹ ਦੇਖਦੀ ਸੀਗੀ ਵੀ ਉਹਦਾ ਘਰ ਵਾਲਾ ਜਿਹੜਾ ਸਨ ਗੈਂਗ ਉਹਦੀ ਆਵਾਜ਼ ਆਣੀ ਬੰਦ ਹੋ ਗਈ। ਤਾਂ ਇਹਨੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਮੇਰਾ ਘਰ ਵਾਲਾ ਕਿੱਥੇ ਆ, ਤਾਂ ਫਿਰ ਚਾਰੇ ਕਹਿ ਰਿਹਾ ਵੀ ਤੇਰੇ ਘਰ ਵਾਲੇ ਨੂੰ ਅਸੀਂ ਦੁਨੀਆ ਤੋਂ ਖਤਮ ਕਰ ਦਿੱਤਾ, ਹੁਣ ਅਸੀਂ ਤੈਨੂੰ ਖਤਮ ਕਰਾਂਗੇ। ਤਾਂ ਫਿਰ ਲੀ ਹੋਂਗ ਬਹੁਤ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਈ। ਤਾਂ ਫਿਰ ਇਹਨਾਂ ਚਾਰਾਂ ਨੇ ਲੀ ਹੋਂਗ ਨੂੰ ਵੀ ਉਹਦੇ ਮੂੰਹ ਦੇ ਉੱਤੇ ਇੱਕ ਲਿਫਾਫਾ ਪਾ ਕੇ ਉਹਦਾ ਸਾਹ ਬੰਦ ਕਰ ਦਿੱਤਾ। ਜਦੋਂ ਉਸਦੇ ਸਾਹ ਬੰਦ ਹੋ ਗਏ, ਇਹਨਾਂ ਦੋਨਾਂ ਨੂੰ ਚੱਕ ਕੇ ਉਹ ਇੱਕ ਗੁਫਾ ਦੇ ਵਿੱਚ ਲੈ ਗਏ, ਜਿਹਦੀ ਫੋਟੋ ਮੈਂ ਤੁਹਾਨੂੰ ਪਹਿਲੇ ਦਿਖਾਈ ਸੀਗੀ। ਇਹਦੀ ਓਰੀਜਨਲ ਫੋਟੋ ਮੈਂ ਤੁਹਾਨੂੰ ਦੱਸਿਆ ਇੰਸਟਾਗ੍ਰਾਮ ਤੋਂ ਲੈ ਲਿਓ, ਤੁਹਾਨੂੰ ਉੱਥੇ ਦਿਖਾ ਦੂੰਗਾ ਜਾਂ ਸਟੋਰੀ ਤੇ ਲਗਾ ਦੂੰਗਾ। ਤਾਂ ਇਹਨਾਂ ਨੇ ਉਹਨਾਂ ਨੂੰ ਉਸ ਗੁਫਾ ਦੇ ਵਿੱਚ ਲਿਜਾ ਕੇ ਉੱਥੇ ਸਿੱਟ ਕੇ ਮੱਕੀ ਦੇ ਟਾਂਡਿਆਂ ਦੇ ਨਾਲ ਦੱਬ ਕੇ ਉੱਥੋਂ ਦੀ ਦੁਬਾਰਾ ਉਸ ਘਰ ਦੇ ਵਿੱਚ ਆਏ। ਘਰ ਦੇ ਵਿੱਚ ਆ ਕੇ ਇਹਨਾਂ ਨੇ ਸਾਰੀ ਸਫਾਈ ਕਰਕੇ ਜੋ ਇਹਨਾਂ ਨੇ ਕੱਪੜੇ ਪਾਏ ਸੀਗੇ ਉਸ ਲਿਫਾਫਿਆਂ ਦੇ ਵਿੱਚ ਪਾ ਕੇ, ਉਹ ਕਾਰਡ ਜੋ ਯੂਜ਼ ਕੀਤੇ ਸੀਗੇ ਉਹ ਇਕੱਠੇ ਕਰਕੇ ਉਸ ਝੀਲ ਦੇ ਵਿੱਚ ਸਿੱਟ ਕੇ ਉੱਥੋਂ ਦੀ ਫਰਾਰ ਹੋ ਗਏ ਸੀਗੇ।
ਤਾਂ ਫਿਰ ਅੱਗੇ ਦੀ ਸਟੋਰੀ ਤੁਹਾਨੂੰ ਪਤਾ ਆ ਵੀ ਪੁਲਿਸ ਵਾਲਿਆਂ ਨੇ ਕਿੱਦਾਂ ਉਸ ਕਾਰਡਾਂ ਦੇ ਜ਼ਰੀਏ ਇਹਨਾਂ ਤਿੰਨਾਂ ਜਣਿਆਂ ਨੂੰ, ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ, ਸੀਸੀਟੀਵੀ ਫੁਟੇਜ ਕੱਢੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਇਹ ਉਸ ਟਾਈਮ ਦਾ ਸਭ ਤੋਂ ਭੈੜਾ ਕਾਂਡ ਸੀਗਾ। ਤਾਂ ਫਿਰ ਆਸੇ-ਪਾਸੇ ਦੀ ਜਨਤਾ ਵੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀਗੀ, ਤਾਂ ਉਹਨਾਂ ਨੇ ਸਿੰਪਲ ਇਹੀ ਕਿਹਾ ਸੀਗਾ ਵੀ ਇਹਨਾਂ ਦਰਿੰਦਿਆਂ ਨੂੰ ਫਾਂਸੀ ਤੋਂ ਇਲਾਵਾ ਹੋਰ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ। ਤਾਂ ਫਿਰ ਪੁਲਿਸ ਵਾਲਿਆਂ ਨੇ ਉਹ ਜਿਹੜੇ ਚਾਰ ਸੀਗੇ, ਚਾਰ ਜਣਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਤਾਂ ਫਿਰ ਕੋਰਟ ਨੇ 22 ਜੂਨ ਨੂੰ ਤਿੰਨ ਜਣਿਆਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ। ਤਾਂ ਉਹ ਜਿਹੜਾ ਇੱਕ ਨਾਬਾਲਿਗ ਸੀਗਾ, ਜਿਹੜਾ 17 ਸਾਲ ਦਾ ਸੀਗਾ, ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਫਿਰ ਕੋਰਟ ਨੇ ਇਹ ਦੇਖਿਆ ਵੀ ਉਹ ਜਿਹੜਾ ਨਾਬਾਲਿਗ ਸੀਗਾ, 2013 ਦੇ ਵਿੱਚ ਉਹਨੂੰ ਸਜ਼ਾ ਹੋਈ ਸੀਗੀ, ਤਾਂ 2019 ਦਾ ਟਾਈਮ ਆ ਗਿਆ ਸੀਗਾ। 6 ਸਾਲ ਦੇ ਵਿੱਚ ਉਹਦਾ ਜੇਲ੍ਹ ਦੇ ਵਿੱਚ ਬਿਹੇਵ ਬਹੁਤ ਵਧੀਆ ਸੀਗਾ, ਜਿਹਦੇ ਕਰਕੇ ਉਹਦੀ ਉਮਰ ਕੈਦ ਨੂੰ ਘੱਟ ਕਰਕੇ 22 ਸਾਲ ਦੀ ਸਜ਼ਾ ਕਰ ਦਿੱਤੀ। 22 ਸਾਲ ਬਾਅਦ ਉਹ ਮੁੰਡਾ ਬਾਹਰ ਆ ਸਕਦਾ ਆ। ਤੇ ਦੋਸਤੋ, ਇਹ ਸੀਗਾ ਇੱਕ ਕੇਸ ਜਿਹਦੇ ਵਿੱਚ ਇੱਕ ਘਰ ਵਾਲੇ ਦੇ ਸਾਹਮਣੇ ਉਸਦੀ ਘਰਵਾਲੀ ਦੇ ਨਾਲ 8 ਘੰਟੇ ਤੱਕ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਮੇਰੇ ਹਿਸਾਬ ਦੇ ਨਾਲ ਜਿੱਦਾਂ ਤਿੰਨ ਜਾਣਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਇਸੇ ਤਰੀਕੇ ਦੇ ਨਾਲ ਇਹ ਜਿਹੜਾ ਨਾਬਾਲਿਗ ਸੀਗਾ, ਕਿਉਂਕਿ ਇਹ ਵੀ ਇਸ ਕੇਸ ਦੇ ਵਿੱਚ ਓਨਾ ਹੀ ਜ਼ਿਆਦਾ ਇਨਵੋਲਵ ਸੀਗਾ, ਇਹ ਵੀ ਲਗਾਤਾਰ 8 ਘੰਟੇ ਉਹ ਕੁੜੀ ਦੇ ਨਾਲ ਗਲਤ ਕੰਮ ਕਰਦਾ ਰਿਹਾ, ਤਾਂ ਇਹਨੂੰ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀਗੀ। ਹੁਣ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਿਓ ਵੀ ਇਹ ਸਜ਼ਾ ਇਹਦੇ ਲਈ ਸਹੀ ਸੀ ਜਾਂ ਗਲਤ ਸੀਗੀ। ਤੇ ਦੋਸਤੋ, ਇਹ ਸੀਗਾ ਅੱਜ ਦਾ ਕੇਸ। ਇਹ ਸੁਣ ਕੇ ਤੁਹਾਨੂੰ ਵੀ ਬਹੁਤ ਗੁੱਸਾ ਲੱਗਾ ਹੋਊਗਾ। ਮੈਂ ਜਦੋਂ ਇਸ ਕੇਸ ਨੂੰ ਰੀਡ ਕੀਤਾ, ਇਹਦੀਆਂ ਫੋਟੋਆਂ ਦੇਖੀਆਂ, ਤਾਂ ਮੇਰਾ ਆਪ ਦਾ ਦਿਮਾਗ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਸੀਗਾ। ਤੇ ਦੋਸਤੋ, ਅੱਜ ਦੀ ਸਟੋਰੀ ਸਿਰਫ ਇੰਨੀ ਕੁ ਆ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ। ਉਦੋਂ ਤੱਕ ਲਈ ਆਪਣੇ ਭਰਾ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਆਪਣੇ ਭਰਾ ਦੇ YouTube channel ਨੂੰ ਵੀ ਫੋਲੋ ਕਰ ਲਓ। ਮਿਲਦੇ ਆ ਤੁਹਾਨੂੰ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।